ਚੰਡੀਗੜ੍ਹ Sector 10 'ਚ ਅਜੇ ਵੀ ਦਹਿਸ਼ਤ ਦਾ ਮਾਹੌਲ ਜਾਰੀ ਹੈ। ਦੱਸ ਦਈਏ ਕਿ ਕੱਲ ਸ਼ਾਮ ਨੂੰ ਇੱਕ ਐਕਸਪਲੋਸਿਵ ਮਟੀਰੀਅਲ ਜਿਹੜਾ ਸੀਗਾ ਇੱਕ ਘਰ 'ਚ ਸਿੱਟਿਆ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਚੰਡੀਗੜ੍ਹ ਸ਼ਹਿਰ ਦੀ ਗੱਲ ਕਰੀਏ ਤਾਂ ਅਲਰਟ ਤੇ ਚੱਲ ਰਿਹਾ। ਤੇ ਇਸ ਵੇਲੇ ਅਸੀਂ ਤੁਹਾਨੂੰ ਮੌਕੇ ਦੇ ਜਿਹੜੇ ਵਿਜ਼ੂਅਲਸ ਦਿਖਾ ਰਹੇ ਹਾਂ, ਲਾਈਵ ਵਿਜ਼ੂਅਲਸ, ਕਿਸ ਤਰ੍ਹਾਂ ਦਾ ਮਾਹੌਲ ਹੈ। Sector 10 ਦਾ ਇਹ ਘਰ ਸੀਗਾ ਜਿੱਥੇ ਕੱਲ ਇੱਕ ਐਕਸਪਲੋਸਿਵ ਮਟੀਰੀਅਲ ਜਿਹੜਾ ਸੀਗਾ ਉਹ ਸਿੱਟਿਆ ਗਿਆ, ਜਿਹਦੇ ਕਰਕੇ ਇੱਕ blast ਵੀ ਹੋਇਆ। ਹਾਲਾਂਕਿ ਕੋਈ ਨੁਕਸਾਨ ਨਹੀਂ ਹੋਇਆ ਉਸ blast ਦੇ ਵਿੱਚ, ਪਰ ਸ਼ੀਸ਼ੇ ਜਿਹੜੇ ਸੀਗੇ ਉਹ ਘਰ ਦੇ ਕਈ ਟੁੱਟੇ ਸੀਗੇ, ਗਮਲੇ ਜਿਹੜੇ ਸੀ ਕਈ ਉਹ ਟੁੱਟੇ ਸੀ। ਤੇ ਸੋ ਅਜੇ ਤੱਕ ਪਤਾ ਲਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇੱਕ ਜਿਸ ਵੇਲੇ blast ਹੋਇਆ ਸੀਗਾ ਤਾਂ ਇੱਕ ਆਟੋ 'ਚ ਜਿਹੜੇ ਸੀਗੇ ਸਵਾਰ ਹੋ ਕੇ ਆਏ ਸੀਗੇ ਜਿਹੜੇ ਦੋ ਜਾਣੇ, ਤੇ ਉਹਨਾਂ ਵੱਲੋਂ ਜੋ ਹੁਣ ਤੱਕ ਜੋ ਮੁੱਢਲੀ ਪੁੱਛਗਿੱਛ 'ਚ ਪਤਾ ਲੱਗ ਰਿਹਾ ਹੈਗਾ ਕਿ ਉਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਕੱਲ ਦੇਰ ਰਾਤ ਚੰਡੀਗੜ੍ਹ ਪੁਲਿਸ ਵੱਲੋਂ ਆਟੋ ਡਰਾਈਵਰ ਜਿਹੜਾ ਸੀ ਉਸ ਨੂੰ ਵੀ ਅਰੈਸਟ ਕੀਤਾ ਗਿਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਸੈਂਟਰਲ ਫੋਰੈਂਸਿਕ ਸਾਇੰਸ ਲੈਬ ਜਿਹੜੀ ਹੈ CFSL ਦੀਆਂ ਜਿਹੜੀਆਂ ਟੀਮਸ ਨੇ ਉਹ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਟ ਕਰ ਰਹੇ ਨੇ। ਸਾਰਾ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਚੰਡੀਗੜ੍ਹ ਪੁਲਿਸ ਆਪ ਕੱਲ ਸ਼ਾਮ ਤੋਂ ਹੀ ਅਲਰਟ ਹੈ, ਤਾਂ ਉੱਥੇ CFSL ਦੀਆਂ ਟੀਮਸ ਵੀ ਤੁਸੀਂ ਦੇਖ ਸਕਦੇ ਹੋ। ਸੋ ਪੂਰਾ ਜਿਹੜਾ ਏਰੀਆ ਹੈਗਾ ਜਿੱਥੇ ਇਹ ਕੱਲ ਇਹ ਘਟਨਾ ਵਾਪਰੀ ਹੈ, ਉਸ ਨੂੰ ਆਲੇ ਦੁਆਲੇ ਤੋਂ ਪੁਲਿਸ ਨੇ ਪੂਰਾ ਹੈਗਾ ਉਹਨੂੰ ਉਸ ਤਰ੍ਹਾਂ ਦੇ ਨਾਲ ਅਲਰਟ ਤੇ ਰੱਖਿਆ ਹੋਇਆ। ਕਿਸੇ ਨੂੰ ਕੋਈ ਅਨਆਈਡੈਂਟੀਫਾਈਡ ਨੂੰ ਇੱਥੇ ਆਉਣ ਨਹੀਂ ਦਿੱਤਾ ਜਾ ਰਿਹਾ ਤੇ ਪੂਰੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਾਰੀ ਹੈ। ਦੱਸ ਦਈਏ ਕਿ ਜਿਹੜੇ ਇਹ ਵੀ ਪਤਾ ਲੱਗਿਆ ਸੀ ਕਿ ਇਸ ਘਰ ਜੋ ਹੁਣ ਇਸ ਵੇਲੇ ਮਲਹੋਤਰਾ ਫੈਮਿਲੀ ਦਾ ਇਹ ਘਰ ਹੈਗਾ, ਜਿੱਥੇ 100 ਸਾਲ ਦੇ ਬਜ਼ੁਰਗ ਸੀ ਜਿਹੜੇ ਕੱਲ ਇਸ ਘਟਨਾ ਵਾਪਰਨ ਤੋਂ ਥੋੜਾ ਸਮਾਂ ਪਹਿਲਾਂ ਹੀ ਲਾਅਨ 'ਚੋਂ ਬੈਠੇ ਹੋਏ ਸੀ। ਹਾਲਾਂਕਿ ਉਹਨਾਂ ਦੇ ਅੰਦਰ ਜਾਣ ਤੋਂ ਬਾਅਦ ਹੀ ਜਿਹੜਾ blast ਹੋਇਆ, ਅੰਦਰ ਕੁਝ ਜਿਹੜਾ ਮਟੀਰੀਅਲ ਸੀਗਾ ਉਹ ਸਿੱਟਿਆ ਗਿਆ, ਜਿਹਦੇ ਕਰਕੇ ਇੱਕ ਪੂਰੀ ਪੈਨਿਕ ਦਾ ਜਿਹੜਾ ਮਾਹੌਲ ਉਹ ਦੇਖਣ ਨੂੰ ਮਿਲਿਆ ਸੀਗਾ। ਤੇ ਇਹ ਸੋਰਸਿਸ ਤੋਂ ਇਹ ਵੀ ਪਤਾ ਲੱਗਿਆ ਸੀਗਾ ਕਿ ਪਹਿਲਾਂ ਇਹੀ ਘਰ ਜਿਹੜਾ ਸੀਗਾ ਉਹ ਪੰਜਾਬ ਪੁਲਿਸ ਦੇ AIG ਰਹਿ ਚੁੱਕੇ ਨੇ ਜਸਕੀਰਤ ਸਿੰਘ ਚਹਿਲ, ਉਹਨਾਂ ਨੇ ਇਹ ਘਰ ਰੈਂਟ ਤੇ ਲਿਆ ਹੋਇਆ ਸੀਗਾ ਤੇ ਪਰ ਉਹਨਾਂ ਨੇ ਇਹ ਘਰ ਛੱਡਤਾ ਸੀਗਾ, ਜਿਸ ਵੇਲੇ ਲਗਭਗ ਅੱਜ ਤੋਂ 2 ਸਾਲ ਪਹਿਲਾਂ ਇੱਕ ਪਲਾਨ ਚੱਲ ਰਿਹਾ ਸੀਗਾ ਇਸ ਘਰ ਨੂੰ ਅਟੈਕ ਕਰਨ ਦਾ, ਤਾਂ ਉਹ ਪਲਾਨ ਜਿਹੜਾ ਸੀ ਐਕਸਪੋਜ਼ ਹੋਇਆ ਸੀਗਾ। ਉਸ ਤੋਂ ਬਾਅਦ AIG Jaskirat Singh Chahal ਸੀ ਜਿਹੜੇ ਪੰਜਾਬ ਪੁਲਿਸ ਦੇ, ਤਾਂ ਉਹਨਾਂ ਨੇ ਉਹ ਘਰ ਜਿਹੜਾ ਸੀਗਾ ਉਹ ਵੈਕੇਟ ਕਰਤਾ ਸੀਗਾ। ਸੋ ਇੱਕ ਉਹ ਵੀ ਐਂਗਲ ਜਿਹੜਾ ਹੈਗਾ ਉਹ ਵੀ ਇਨਵੈਸਟੀਗੇਟ ਕੀਤਾ ਜਾ ਰਿਹਾ ਕਿ ਹੋ ਸਕਦਾ ਕਿ ਦੁਬਾਰਾ ਕੋਈ ਉਸ ਤਰ੍ਹਾਂ ਦਾ ਮੈਸੇਜ ਦੇਣ ਦੀ ਕੋਸ਼ਿਸ਼ ਹੋਵੇ। ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਟੈਰਰ ਐਂਗਲ ਵੀ ਪੂਰਾ ਇਸ ਦੇ ਵਿੱਚ ਇਨਵੈਸਟੀਗੇਟ ਕਰ ਰਹੀ ਹੈਗੀ ਹੈ। ਟੈਰਰ ਐਂਗਲ ਦੀ ਪੋਸੀਬਿਲਿਟੀ ਵੀ ਰੂਲ ਆਊਟ ਜਿਹੜੀ ਇਹਨਾਂ ਵੱਲੋਂ ਉਹ ਕੀਤੀ ਨਹੀਂ ਗਈ ਹੈ। ਕੱਲ ਮੌਕੇ ਤੇ ਸੀਨੀਅਰ ਅਧਿਕਾਰੀ ਪਹੁੰਚੇ ਸੀਗੇ ਤਾਂ ਐਸਐਸਪੀ ਨੇ ਬਰੀਫ ਕੀਤਾ ਸੀਗਾ ਕਿ ਇਸ ਤਰ੍ਹਾਂ ਦਾ ਇੱਥੇ ਸੀਨ ਹੈ ਤੇ ਕੀ ਕੁਛ ਹੁਣ ਤੱਕ ਪਤਾ ਲੱਗਿਆ। ਸੋ ਜਿਹੜੀ 2 ਸਾਲ ਪਹਿਲਾਂ ਜਿਹੜਾ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਐਕਸਪੋਜ਼ ਕੀਤਾ ਗਿਆ ਸੀ, ਸੋ ਉਹਦੇ ਵਿੱਚ ਜਿਹੜੇ ਸਸਪੈਕਟਸ ਜਿਹੜੇ ਇਨਵੋਲਵਡ ਸੀਗੇ ਉਹਨਾਂ ਨੂੰ ਉਦੋਂ ਅਰੈਸਟ ਕੀਤਾ ਗਿਆ ਸੀ ਚੰਡੀਗੜ੍ਹ ਪੁਲਿਸ ਵੱਲੋਂ ਤੇ ਉਹਨਾਂ ਤੋਂ ਵੀ ਪੁੱਛਗਿੱਛ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈਗੀ ਹੈ ਕਿ ਉਹਨਾਂ ਦਾ ਵੀ ਇਸ 'ਚ ਰੋਲ ਜਿਹੜਾ ਹੈਗਾ ਉਹ ਹੋ ਸਕਦਾ। ਸੋ ਉਹਨਾਂ ਤੋਂ ਉਹਨਾਂ ਦੀ ਇੰਟਰੋਗੇਸ਼ਨ ਚੰਡੀਗੜ੍ਹ ਪੁਲਿਸ ਲਗਾਤਾਰ ਕਰ ਰਹੀ ਹੈਗੀ ਹੈ। ਸੋ ਅਜੇ ਕੋਈ ਖਾਸ ਇਹਦੇ ਵਿੱਚ ਜਿਹੜਾ ਹੈਗਾ ਉਹ ਹੈਡਵੇ ਨਹੀਂ ਸਾਹਮਣੇ ਆਇਆ ਹੈਗਾ। ਦੱਸ ਦਈਏ ਕਿ ਜਿਹੜੇ CCTV ਫੁਟੇਜਸ ਜਿਹੜੀਆਂ ਨੇ ਵੱਖ-ਵੱਖ ਸਾਹਮਣੇ ਆ ਰਹੀਆਂ ਨੇ, ਤਾਂ ਦੋ ਸਸਪੈਕਟਸ ਨੇ ਜਿਨ੍ਹਾਂ ਦੇ CCTV ਫੁਟੇਜਸ ਸਾਹਮਣੇ ਆਈਆਂ ਨੇ, ਜਿਨ੍ਹਾਂ ਦੀ ਇਨਵੋਲਵਮੈਂਟ ਦੱਸੀ ਜਾ ਰਹੀ ਹੈ ਇਸ ਦੇ ਪਿੱਛੇ, ਤਾਂ ਉਹਨਾਂ ਦੀ ਫੋਟੋ ਜਿਹੜੀ ਹੈ ਉਹ ਵੀ ਚੰਡੀਗੜ੍ਹ ਪੁਲਿਸ ਵੱਲੋਂ ਜਨਤਕ ਕੀਤੀ ਗਈ ਹੈ। 2 ਲੱਖ ਦਾ ਜਿਹੜਾ ਹੈਗਾ ਉਹ ਇਨਾਮ ਵੀ ਰੱਖਿਆ ਹੈਗਾ ਜੋ ਵੀ ਸ਼ਖਸ ਇਹਨਾਂ ਦੋਵਾਂ ਬਾਰੇ ਕੋਈ ਇਨਫੋਰਮੇਸ਼ਨ ਜਿਹੜੀ ਹੈ ਉਹ ਚੰਡੀਗੜ੍ਹ ਪੁਲਿਸ ਤੱਕ ਸਾਂਝੀ ਕਰਦਾ। ਸੋ ਆਟੋ ਡਰਾਈਵਰ ਜਿਹੜਾ ਸੀਗਾ ਉਹ ਵੀ ਅਰੈਸਟ ਕੀਤਾ ਗਿਆ ਸੀਗਾ। ਸੋ CCTV ਦੇ ਵਿੱਚ ਵੀ ਆਟੋ ਕੈਪਚਰ ਹੋਇਆ ਸੀ ਜਿਸ ਵੇਲੇ blast ਹੋ ਰਿਹਾ ਸੀਗਾ। ਸੋ ਇਸ ਏਰੀਆ ਦੇ ਵਿੱਚ CCTV camera install ਸੀ, ਜਿੱਥੋਂ ਦੀ ਫੁਟੇਜ ਸੀਗੀ, ਜਿੱਥੋਂ ਕਾਫੀ ਕੁਝ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਦੇ ਨਾਲ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੋ ਲਗਾਤਾਰ ਹਾਈ ਅਲਰਟ ਤੇ ਚੰਡੀਗੜ੍ਹ ਪੁਲਿਸ ਦੀਆਂ ਟੀਮਾਂ ਚੱਲ ਰਹੀਆਂ ਨੇ ਤੇ ਪਤਾ ਲਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਸੋ ਏਰੀਆ ਬੜਾ ਪੌਸ਼ ਏਰੀਆ ਹੈ Sector 10 ਦਾ ਤੇ ਇੱਥੇ ਜਿੰਨੇ ਵੀ ਲੋਕ ਰਹਿ ਰਹੇ ਨੇ ਉਹਨਾਂ 'ਚ ਜ਼ਾਹਿਰ ਤੌਰ ਤੇ ਬੜਾ ਡਰ ਦਾ ਮਾਹੌਲ ਕੱਲ੍ਹ ਤੋਂ ਬਣਿਆ ਹੋਇਆ, ਜਿਸ ਵੇਲੇ ਤੋਂ ਹੀ ਜਿਹੜੀ ਹੈਗੀ ਇਹ ਘਟਨਾ ਸਾਹਮਣੇ ਆਈ ਹੈਗੀ ਹੈ। ਸੋ ਬੜਾ ਸੀਰੀਅਸ ਤੇ ਸੈਂਸਿਟਿਵ ਜਿਹੜਾ ਮਾਹੌਲ ਹੈ ਉਹ ਇੱਥੇ ਬਣਿਆ ਹੋਇਆ। ਲਗਾਤਾਰ ਚੰਡੀਗੜ੍ਹ ਪੁਲਿਸ ਨੇ ਕੱਲ੍ਹ ਤੋਂ ਹੀ ਇਸ ਮੌਕੇ ਤੇ ਟੀਮਾਂ ਤੈਨਾਤ ਨੇ। ਰਾਤ ਭਰ ਵੀ ਇਸ ਤਰ੍ਹਾਂ ਦਾ ਜਿਹੜਾ ਸੀਨ ਹੀ ਸੀਗਾ ਉਹ ਬਣਿਆ ਹੋਇਆ ਸੀਗਾ ਤੇ CFSL teams ਜਿਹੜੀਆਂ ਨੇ ਉਹ ਬੜੀਆਂ ਐਕਟਿਵਲੀ ਕੰਮ ਕਰ ਰਹੀਆਂ ਨੇ। ਤੁਸੀਂ ਹੁਣ ਦੇਖ ਰਹੇ ਹੋ, ਪੂਰਾ ਕ੍ਰਾਈਮ ਸੀਨ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਸੋ ਹੁਣ ਦੇਖਣ ਵਾਲੀ ਗੱਲ ਹੋਊ ਕਿ ਇਹਦੇ ਵਿੱਚ ਕੀ ਨਿਕਲ ਕੇ ਆਉਂਦਾ ਹੈਗਾ। ਜੋ ਵੀ ਅਪਡੇਟ ਹੋਊਗੀ, ਉਹ ਵੀ ਇਸ ਕੇਸ ਦੇ ਨਾਲ ਜੁੜੀ ਹੋਈ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਫਿਲਹਾਲ ਪੁਲਿਸ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਜਾਰੀ ਹੈ ਤੇ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਕਿ ਜਿਹੜੇ ਇਹਦੇ ਪਿੱਛੇ ਇਨਵੋਲਵਡ ਨੇ, ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.